Punjab ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ। ਕਈ ਥਾਈਂ ਜਲਥਲ ਵਰਗੇ ਹਾਲਾਤ ਬਣੇ ਹੋਏ ਨੇ। ਕਿਸਾਨਾਂ ਦੀ ਫਸਲ ਦਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ। ਹੁਣ ਤੱਕ 19 ਲੋਕਾਂ ਦੀ ਜਾਨ ਜਾ ਚੁੱਕੀ ਹੈ। ਲੰਘੇ ਸ਼ੁੱਕਰਵਾਰ ਨੂੰ ਅੰਮ੍ਰਿਤਸਰ ਦੇ ਪਿੰਡ ਜੱਸੋ ਨੰਗਲ ਦੇ ਵਿੱਚ ਛੱਤ ਡਿੱਗਣ ਦੇ ਨਾਲ 5 ਲੋਕਾਂ ਦੀ ਮੌਤ ਹੋਈ ਸੀ। ਗੁਰਦਾਸਪੁਰ ਵਿੱਚ ਵੀ ਘਰ ਦੀ ਛੱਤ ਡਿੱਗਣ ਨਾਲ 8 ਲੋਕਾਂ ਦੀ ਜਾਨ ਗਈ ਸੀ। ਜ਼ਿਲ੍ਹਾ ਫਿਰੋਜ਼ਪੁਰ ਦੇ ਜਲਾਲਾਬਾਦ ਵਿੱਚ 6 ਲੋਕਾਂ ਦੀ ਮੌਤ ਹੋਈ ਹੈ। ਮੀਂਹ ਦੇ ਨਾਲ ਪੰਜਾਬ ਦੇ ਕਿਸਾਨਾਂ ਦੀ ਝੋਨੇ ਦੀ, ਗੰਨੇ ਦੀ, ਕਪਾਹ ਤੇ ਹਰੇ ਚਾਰੇ ਦੀ ਫਸਲ ਤਬਾਹ ਹੋ ਚੁੱਕੀ ਹੈ। ਸੋ ਵੱਡੇ ਪੱਧਰ ਦੇ ਉੱਤੇ ਨੁਕਸਾਨ ਪੰਜਾਬ ਵਿੱਚ ਵੀ ਦੇਖਿਆ ਜਾ ਸਕਦਾ ਹੈ। Punjab ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਜਾਨੀ ਮਾਲੀ ਨੁਕਸਾਨ ਵੀ ਵੱਡੇ ਪੱਧਰ ਤੇ ਹੋਇਆ ਹੈ। ਹੁਣ ਤੱਕ 19 ਮੌਤਾਂ Punjab ਦੇ ਵਿੱਚ ਵੀ ਹੋ ਚੁੱਕੀਆਂ ਨੇ। ਭਾਰੀ ਬਰਸਾਤ ਦੇ ਚਲਦਿਆਂ ਇਹ ਤਮਾਮ ਮੌਤਾਂ ਘਰ ਦੀਆਂ ਛੱਤਾਂ ਡਿੱਗਣ ਦੇ ਨਾਲ ਹੀ ਹੋਈਆਂ ਨੇ। ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ। ਹਾਲਾਂਕਿ ਝੋਨੇ ਦੀ ਫਸਲ ਦੇ ਲਈ ਵਰਦਾਨ ਸਾਬਤ ਹੋਏਗੀ ਇਹ ਬਾਰਿਸ਼, ਪਰ ਨਰਮੇ ਦੀ ਫਸਲ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੀ ਹੈ। ਗੰਨੇ ਦੀ ਫਸਲ ਦਾ ਝਾੜ ਵੀ ਇਸ ਵਾਰ ਬੇਹੱਦ ਜ਼ਿਆਦਾ ਘੱਟ ਹੀ ਹੋਵੇਗਾ, ਕਿਉਂਕਿ ਇਸ ਪਾਣੀ ਦਾ ਸਿੱਧਾ ਸਿੱਧਾ ਅਸਰ ਗੰਨੇ ਦੀ ਫਸਲ ਤੇ ਵੀ ਹੋਇਆ। ਉਧਰ ਕਪਾਹ ਤੇ ਨਰਮੇ ਦੇ ਫੁੱਲ ਫੁੱਟਣੇ ਸ਼ੁਰੂ ਹੋ ਗਏ ਸੀ, ਪਰ ਇਸ ਬਾਰਿਸ਼ ਨੇ ਸਿੱਧਾ ਸਿੱਧਾ ਅਸਰ ਇਹਨਾਂ ਫਸਲਾਂ ਤੇ ਪਾਇਆ। ਹਰੇ ਚਾਰੇ ਦੀ ਫਸਲ ਵੀ ਖਤਮ ਹੋ ਚੁੱਕੀ ਹੈ। ਪਹਿਲਾਂ ਕਿਸਾਨ ਸੋਕੇ ਤੋਂ ਪ੍ਰਭਾਵਿਤ ਸਨ ਅਤੇ ਸੋਕੇ ਦੇ ਲਈ ਮੁਆਵਜ਼ੇ ਦੀ ਮੰਗ ਕਰ ਰਹੇ ਸਨ ਤੇ ਹੁਣ ਬਾਰਿਸ਼ ਆਈ ਹੈ, ਪਰ ਬਾਰਿਸ਼ ਨੇ ਵੀ ਇਹਨਾਂ ਦਾ ਕੰਮ ਖਰਾਬ ਕੀਤਾ ਹੈ, ਇਹਨਾਂ ਦੀ ਫਸਲਾਂ ਤਬਾਹ ਕੀਤੀਆਂ ਨੇ।